ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਦੇ ਮੰਤਰੀ ਸਾਹਿਬਾਨ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਪੰਜਾਬ ਦੀ ਧਰਤੀ ਦੇ ਵੱਖ-ਵੱਖ ਕੋਨਿਆਂ ਚੋਂ ਇਸ ਸਾਨਾਮਤੀ ਧਰਤੀ ਤੇ ਅੱਜ ਇਸ ਠਾਠਾਂ ਮਾਰਦੇ ਇਕੱਠ ਵਿੱਚ ਸ਼ਾਮਲ ਭੈਣੋ ਤੇ ਭਰਾਓ, ਸਭ ਤੋਂ ਪਹਿਲੋਂ ਇਸ ਮਹਾਨ ਧਰਤੀ ਨੂੰ ਸਜਦਾ, ਇਸ ਮਹਾਨ ਧਰਤੀ ਨੂੰ ਨਮਨ, ਜਿਹਦਾ ਨਾਂ, ਜਿਹਦੀ ਗੂੰਜ ਸਾਰੀ ਦੁਨੀਆ ਦੇ ਉੱਤੇ ਹਰ ਵੇਲੇ ਸੁਣੀ ਜਾਂਦੀ ਹੈ ਤੇ ਵਿਸ਼ੇਸ਼ ਤੌਰ ਤੇ ਮਾਘੀ ਦਾ ਮੇਲਾ, ਇਹ ਜਨਤਾ ਦਾ ਮੇਲਾ, ਇਹ ਜਨਤਾ ਦਾ ਇਕੱਠ ਤੇ ਇਹ ਉਹਨਾਂ ਵਿਚਾਰਾਂ ਦੇ ਨਾਲ, ਉਸ ਕੁਰਬਾਨੀ ਦੇ ਨਾਲ ਆਪਣੀ ਇੱਕ ਮੁੱਠਤਾ ਜ਼ਾਹਰ ਕਰਨ ਲਈ ਆਇਆ, ਜਿਹੜੀ ਕੁਰਬਾਨੀ, ਜਿਹੜੇ ਵਿਚਾਰ ਸਾਨੂੰ ਅੱਜ ਵੀ ਜ਼ੁਲਮ ਦੇ ਖਿਲਾਫ ਲੜਨ ਦਾ ਹੌਸਲਾ ਦਿੰਦੇ ਆ, ਰਾਹ ਦੱਸਦੇ ਆ, ਪ੍ਰੇਰਨਾ ਦਿੰਦੇ ਆ। ਕਿਵੇਂ ਖਿਦਰਾਣੇ ਦੀ ਢਾਬ ਜਦੋਂ ਜ਼ਾਲਮੀ ਹਕੂਮਤਾਂ ਨੇ ਘੇਰਾ ਪਾਇਆ, ਜ਼ਬਰ ਦਾ ਰਾਹ ਚੁਣਿਆ, ਨਿਹੱਥੇ ਮਜ਼ਲੂਮਾਂ ਤੇ ਹਮਲਾ ਕਰਨ ਵਾਲੇ ਉਹ ਧਾੜਵੀ ਜਿਨ੍ਹਾਂ ਦਾ ਮੁਕਾਬਲਾ ਕਰਨ ਲਈ ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਉੱਚ ਦਰਜੇ ਦੀ, ਉਹ ਉੱਚ ਪਾਏ ਦੀ ਲੜਾਈ ਲੜੀ, ਸੰਘਰਸ਼ ਕੀਤਾ ਤੇ ਜੇ ਸੰਘਰਸ਼ ਦੇ ਅੰਦਰ ਸਾਡੇ ਉਹ ਚਾਲੀ ਸ਼ਹੀਦ ਜਿਹੜੇ ਲਗਭਗ ਮਾਝੇ ਦੀ ਧਰਤੀ ਨਾਲ ਸੰਬੰਧਿਤ ਨੇ, ਉਹਨਾਂ ਨੇ ਸ਼ਹਾਦਤ ਦੇ ਕੇ ਜ਼ੁਲਮ ਦਾ ਟਾਕਰਾ ਕੀਤਾ, ਜ਼ੁਲਮ ਦਾ ਰਾਹ ਰੋਕਿਆ। ਸੋ ਜਿੱਥੇ ਉਹਨਾਂ ਚਾਲੀ ਮੁਕਤਿਆਂ ਨੂੰ ਸਾਡਾ ਸਜਦਾ, ਉਹਨਾਂ ਦੀ ਕੁਰਬਾਨੀ ਅੱਗੇ ਸਿਰ ਝੁਕਦਾ, ਤੇ ਮੈਂ ਸਮਝਦਾ ਕਿ ਅੱਜ ਉਸ ਮਹਾਨ ਮਾਂ ਨੂੰ ਵੀ ਚੇਤੇ ਕਰਨਾ ਬਣਦਾ, ਮਾਈ ਭਾਗੋ ਨੂੰ, ਜਿਹਦੀ ਪ੍ਰੇਰਨਾ ਦੇ ਸਦਕਾ, ਜਿਹਦੇ ਹੌਸਲੇ ਦੇ ਸਦਕਾ ਇਹ ਵਿਦਾਵਾ ਦੇ ਚੁੱਕੇ ਚਾਲੀ ਸਿੰਘਾਂ ਨੇ ਦੁਬਾਰਾ ਗੁਰੂ ਸਾਹਿਬਾਨ ਦੇ ਨਾਲ ਜੰਗ ਦਾ ਮੈਦਾਨ ਮੱਲਿਆ ਤੇ ਸ਼ਹਾਦਤ ਦਾ ਰੁਤਬਾ ਹਾਸਲ ਕੀਤਾ। ਸੋ ਅੱਜ ਮਾਈ ਭਾਗੋ ਨੂੰ ਵੀ ਸਾਡਾ ਸਿਰ ਝੁਕਦਾ, ਉਹਨਾਂ ਨੂੰ ਵੀ ਨਮਨ।
ਇਹ ਨਾਰੀ ਸ਼ਕਤੀ, ਇਹ ਮਾਤਰ ਸ਼ਕਤੀ, ਜਿਹਨੂੰ ਰੂੜੀਵਾਦੀ ਲੋਕਾਂ ਨੇ ਸਮਾਜ ਦੇ ਅੰਦਰ ਉਹ ਬਰਾਬਰ ਦਾ ਦਰਜਾ ਨਹੀਂ ਦਿੱਤਾ, ਪਰ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਦੇ ਅੰਦਰ ਔਰਤ ਨੂੰ, ਧੀਆਂ ਨੂੰ ਉਹ ਸਥਾਨ ਦਿੱਤਾ। ਤੇ ਮੈਂ ਸਮਝਦਾ ਮਾਈ ਭਾਗੋ ਦਾ ਨਾਂ ਵੀ ਅੱਜ ਲੈਣਾ ਬਣਦਾ, ਉਹਨਾਂ ਦਾ ਜ਼ਿਕਰ ਕਰਨਾ ਬਣਦਾ। ਅੱਜ ਸਾਡਾ ਦੇਸ਼, ਜਿਹੜਾ ਦੇਸ਼ ਵੰਨ ਸੁਵੰਨਤਾ ਦਾ ਖੇਤਰ ਹੈ, ਜਿੱਥੇ ਹਰ ਜ਼ਾਤ, ਹਰ ਧਰਮ ਤੇ ਅਲੱਗ-ਅਲੱਗ ਬੋਲੀਆਂ ਬੋਲਣ ਵਾਲੇ ਲੋਕ ਵਸਦੇ ਆ, ਜਿਨ੍ਹਾਂ ਦਾ ਆਪਣਾ ਸੱਭਿਆਚਾਰ, ਜਿਨ੍ਹਾਂ ਦਾ ਵੱਖਰਾ ਖਾਣ ਪੀਣ, ਪਰ ਉਹ ਭਾਰਤੀ ਲੋਕ ਨੇ। ਅੱਜ ਭਾਰਤ ਦੇ ਲੋਕਾਂ ਦੇ ਅੰਦਰ ਨਫ਼ਰਤੀ ਪ੍ਰਚਾਰ, ਧਰਮ ਦੇ ਨਾਂ ਦੇ ਉੱਤੇ ਲੋਕਾਂ 'ਚ ਪਾੜ ਪਾਉਣ ਦੇ ਯਤਨ ਕੀਤੇ ਜਾ ਰਹੇ ਆ। ਖਾਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ, ਜਿਹੜੀ ਇਸ ਦੇਸ਼ ਦੇ ਅੰਦਰ ਮਨੁੱਖ ਨੂੰ ਮਨੁੱਖ ਨਾਲ ਲੜਾਉਣ ਦਾ ਕੰਮ ਕਰ ਰਹੀ ਹੈ, ਤੇ ਪੰਜਾਬੀਓ, ਪੰਜਾਬ ਦੇ ਵਿੱਚ ਬੀਜੇਪੀ ਤੇ ਆਰਐਸਐਸ, ਭਾਰਤੀ ਜਨਤਾ ਪਾਰਟੀ ਬਾਬੇ ਨਾਨਕ ਤੇ ਮਰਦਾਨੇ ਦੀ ਦੋਸਤੀ ਨੂੰ ਤੋੜਨਾ ਚਾਹੁੰਦੇ ਆ। ਇਹਦੇ ਲਈ ਸਾਨੂੰ ਸਾਰਿਆਂ ਨੂੰ ਚੁਕੰਨੇ ਹੋਣ ਦੀ ਲੋੜ ਆ ਤੇ ਗੁਰੂ ਸਾਹਿਬਾਨਾਂ ਦੀ ਉਹ ਬਾਣੀ, ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਇਸ ਧਰਤੀ ਦੇ ਉੱਤੇ ਅਸੀਂ ਪੰਜਾਬੀ ਲੋਕਾਂ ਦਾ ਏਕਾ ਕਾਇਮ ਰੱਖਣਾ, ਅਸੀਂ ਗੁਰੂ ਸਾਹਿਬਾਨ ਦੀਆਂ ਉਹ ਮਹਾਨ ਵਿਚਾਰਾਂ ਨੂੰ, ਫਿਲਾਸਫੀ ਨੂੰ ਕਾਇਮ ਰੱਖਣਾ। ਇਹਦੇ ਲਈ ਜ਼ਰੂਰੀ ਹੈ ਕਿ ਅੱਜ ਮੁਕਤਸਰ ਸਾਹਿਬ ਦੀ, ਸ੍ਰੀ ਮੁਕਤਸਰ ਸਾਹਿਬ ਦੀ ਇਸ ਮਹਾਨ ਧਰਤੀ ਤੇ ਆਏ ਆ, ਇਸ ਧਰਤੀ ਨੂੰ ਸਜਦਾ ਕਰਨ ਲਈ ਆਏ ਆ ਤੇ ਨਾਲ ਇੱਥੋਂ ਪ੍ਰੇਰਣਾ ਲੈ ਕੇ ਚੱਲੀਏ ਕਿ ਇਸ ਦੁਨੀਆ ਦੇ ਅੰਦਰ ਮਾਨਵਤਾ ਦੀ ਸਾਂਝ ਹੋਰ ਵਧੇ, ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਸਾਂਝ ਵਧੇ, ਇੱਕ ਸੂਬੇ ਦੀ ਦੂਜੇ ਸੂਬੇ ਨਾਲ ਸਾਂਝ ਵਧੇ। ਗੁਰੂ ਸਾਹਿਬਾਨਾਂ ਦੀ ਬਾਣੀ ਸਾਨੂੰ ਪ੍ਰੇਰਣਾ ਦਿੰਦੀ ਹੈ। ਸੋ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ, ਚਾਲੀ ਮੁਕਤਿਆਂ ਨੂੰ ਸਜਦਾ ਕਰਦਾ ਹੋਇਆ ਇਹ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਪੰਜਾਬੀ ਵਿਰਾਸਤ ਨੂੰ, ਗੁਰੂ ਸਾਹਿਬਾਨਾਂ ਦੀ ਉਸ ਮਹਾਨ ਬਾਣੀ ਨੂੰ ਪ੍ਰਚਾਰਦੇ ਹੋਏ ਪੰਜਾਬ ਨੂੰ ਫਿਰ ਤਰੱਕੀ ਵਾਲੇ ਪਾਸੇ, ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਜਿਹੜਾ ਆ ਤੁਸੀਂ ਆਪਣਾ ਸਹਿਯੋਗ ਦਿਓਗੇ। ਤੁਸੀਂ ਆਏ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।